ਹਾਂਜੀ ਦੋਸਤੋ, ਅੱਜ ਤੁਹਾਡੇ ਲਈ ਲੈ ਕੇ ਆਏ ਸੇਂਧਾ ਨਮਕ। ਸੇਂਧਾ ਨਮਕ, ਇਹ ਨਮਕ ਦੇ ਖਾਸੀਅਤ ਬਹੁਤ ਆ ਅਤੇ ਇਹਦੇ ਫਾਇਦੇ ਬਹੁਤ ਆ ਆਪਣੇ ਸਰੀਰ ਨੂੰ, ਕਿਉਂਕਿ ਇਹਦੇ ਵਿੱਚ ਮਿਨਰਲ ਬਹੁਤ ਪਾਏ ਜਾਂਦੇ ਆ। ਅਸੀਂ ਜਿਹੜਾ ਟਾਟਾ ਵਗੈਰਾ ਨਮਕ ਵਰਤਦੇ ਹਾਂ ਜਾਂ ਹੋਰ ਜਿਹੜਾ 10 ਰੁਪਏ, 20 ਰੁਪਏ, 28 ਰੁਪਏ ਥੈਲੀ ਆਉਂਦਾ, ਉਹ ਹੁੰਦਾ ਸਮੁੰਦਰੀ ਨਮਕ, ਸਮੁੰਦਰ ਦੇ ਵਿੱਚ ਪਾਇਆ ਜਾਂਦਾ। ਅਤੇ ਇਹ ਜਿਹੜਾ ਨਮਕ ਹੈ, ਇਹ ਹੁੰਦਾ ਪਹਾੜਾਂ ਦੇ ਵਿੱਚ, ਪਹਾੜ ਤੋੜ ਕੇ ਇਹ ਨਮਕ ਪਹਿਲਾਂ ਡਲੀਆਂ ਦੇ ਰੂਪ 'ਚ ਆਉਂਦਾ, ਫਿਰ ਇਹਨੂੰ ਪੀਹਤਾ ਜਾਂਦਾ ਸੇਂਧਾ ਨਮਕ। ਪਾਣੀ ਨਾਲੋਂ ਵੱਧ ਮਿਨਰਲ ਹੁੰਦੇ ਆ, ਗੂਗਲ 'ਤੇ ਸਰਚ ਕਰ ਸਕਦੇ ਆ ਤੁਸੀਂ। 100 ਤੋਂ ਵੱਧ ਬਿਮਾਰੀਆਂ ਠੀਕ ਹੋ ਜਾਂਦੀਆਂ ਇਹਦੇ ਨਾਲ। ਪੁਰਾਣੇ ਸਮੇਂ ਦੇ ਵਿੱਚ ਜਿਹੜੇ ਬਜ਼ੁਰਗ ਸੀ, ਉਹ ਇਹੀ ਨਮਕ ਖਾਂਦੇ ਸੀ, ਹੱਡੀਆਂ ਮਜ਼ਬੂਤ ਸੀ ਅਤੇ ਸਿਹਤ ਵੀ ਉਹਨਾਂ ਦੀ ਵਧੀਆ ਰਹਿੰਦੀ ਸੀ, ਕਿਉਂਕਿ ਇਹਦੇ ਵਿੱਚ ਪਾਣੀ ਨਾਲੋਂ ਜ਼ਿਆਦਾ ਮਿਨਰਲ ਪਾਏ ਜਾਂਦੇ ਆ। ਤੁਸੀਂ ਗੂਗਲ 'ਤੇ ਸਰਚ ਕਰ ਸਕਦੇ ਆ, ਹਿਮਾਲਿਆ ਨਮਕ ਕਿਹਾ ਜਾਂਦਾ ਹੈ, ਹਿਮਾਲਿਆ ਨਮਕ ਅਤੇ ਗੂਗਲ ਦੇ ਵਿੱਚ, ਜਾਂ ਫਿਰ ਇਹਨੂੰ ਸੇਂਧਾ ਨਮਕ ਜਾਂ ਡਲੀ ਵਾਲਾ ਨਮਕ। ਹਿਮਾਲਿਆ ਨਮਕ 'ਤੇ ਵੈਸੇ ਸਰਚ ਮਾਰ ਕੇ ਦੇਖ ਲਿਓ, ਪਾਕਿਸਤਾਨੀ ਨਮਕ ਵੀ ਕਹਿੰਦੇ ਆ। ਸਾਰਿਆਂ ਤੋਂ ਵੱਧ, ਪਾਣੀ ਨਾਲੋਂ ਵੱਧ ਮਿਨਰਲ ਪਾਏ ਜਾਂਦੇ, ਜੋ ਸਿਹਤ ਲਈ ਸਾਡੇ ਬਹੁਤ ਹੀ ਜ਼ਰੂਰੀ ਹੈ। ਕਿਉਂਕਿ ਮੈਨੂੰ ਵੀ ਉਦੋਂ ਪਤਾ ਲੱਗਾ ਸੀ ਜਦੋਂ ਮੈਂ ਡਾਕਟਰ ਕੋਲ ਗਿਆ ਸੀਗਾ ਕਿ ਇਹ ਵੀ ਮੈਨੂੰ ਹੱਡੀਆਂ ਬਹੁਤ ਕਮਜ਼ੋਰ ਰਹਿੰਦੀਆਂ, ਤਾਂ ਕੁੱਕੜਾਂ ਦਾ ਡਾਕਟਰ ਆ ਅਤੇ ਬਹੁਤ ਹੀ ਵਧੀਆ ਡਾਕਟਰ ਆ, ਉਹਨਾਂ ਨੇ ਇਹ ਗੱਲ ਦੱਸੀ ਸੀ ਕਿ ਇਹ ਜਿਹੜਾ ਨਮਕ ਆ, ਇਹ ਤੂੰ ਖਾਣਾ ਸ਼ੁਰੂ ਕਰ, ਤੇਰੀਆਂ ਸਾਰੀਆਂ ਬਿਮਾਰੀਆਂ, ਅੱਧੀਆਂ ਬਿਮਾਰੀਆਂ ਤਾਂ ਤੇਰੀਆਂ ਇਹਦੇ ਨਾਲ ਹੀ ਠੀਕ ਹੋ ਜਾਣੀਆਂ। 2.5 ਸਾਲ ਹੋ ਗਏ ਦੋਸਤੋ ਅੱਜ, ਕਿਉਂਕਿ ਮੇਰੇ ਵੀ ਡਿਸਕ ਪ੍ਰੋਬਲਮ ਸੀ ਅਤੇ ਅੱਜ 70%, 70 ਤੋਂ 80% ਮੈਂ ਇਹ ਖਾ ਕੇ ਵਧੀਆ ਹੈ, ਕਿਉਂਕਿ 2.5 ਸਾਲ ਹੋ ਗਏ ਅਸੀਂ ਕੋਈ ਨਮਕ, ਸਮੁੰਦਰੀ ਨਮਕ ਨਹੀਂ ਵਰਤਿਆ, ਅਸੀਂ ਇਹੀ ਆਪਣਾ ਫਿਆ ਕੇ ਵਰਤਦੇ ਹਾਂ। ਇਸ ਲਈ ਤੁਸੀਂ ਵੀ ਵਰਤੋ ਅਤੇ ਇਹਦੇ ਫਾਇਦੇ ਲਓ।